ਅੱਜ ਅਚਾਨਕ ਮੈਂ ਪਹਿਲਾਂ ਬੈਠਾ ਸੀ, ਚਲੋ ਮੈਂ ਘਰ ਗਿਆ, ਮੈਂ ਕਿਹਾ ਚੱਲ ਮੈਂ ਰੋਟੀ ਖਾ ਆਵਾਂ।
ਜੀ।
ਠੀਕ ਹੈ, ਤੇ ਮੈਂ ਇੱਦਾਂ ਹੀ ਗੱਲੇ ਨੂੰ ਲੋਕ ਲਾਇਆ ਤੇ ਮੈਂ ਘਰ ਗਿਆ। ਘਰ ਮੈਂ ਰੋਟੀਆਂ ਦੋ ਖਾਧੀਆਂ।
ਜੀ।
ਖਾ ਕੇ ਮੈਂ ਗੱਡੀ ਚੱਕੀ, ਜਦੋਂ ਵਾਪਸ ਆਇਆ ਨਾ, ਤੇ ਇਹ ਪਿੱਛੇ ਲੱਗੇ ਹੋਏ ਸੀ ਜਿੱਦਾਂ ਮੇਰੇ ਉਹ ਕੈਮਰੇ ਕੁਮਰੇ ਤੋੜਨ।
ਜੀ। ਠੀਕ ਹੈ ਜੀ।
ਜਦੋਂ ਇਹ ਕੈਮਰੇ ਕੋਲ ਤੋੜਨ ਲੱਗੇ, ਮੈਂ ਜਿੱਦਾਂ ਗੱਡੀ 'ਚ ਉਤਰਿਆ ਆ, ਇਹਨਾਂ ਦੇ ਹੱਥ ਦੇ ਵਿੱਚ ਕਿਰਪਾਨਾਂ, ਡਾਟ, ਖੰਡੇ, ਇਹਨਾਂ ਨੇ ਸਾਰਿਆਂ ਨੇ ਮਿੱਥੇ ਹਮਲਾ ਬੋਲਤਾ।
ਉਹਨਾਂ ਵਿੱਚੋਂ ਤੁਹਾਨੂੰ ਪਤਾ ਕਿਸੇ ਦਾ ਨਾਮ ਪਤਾ ਕੋਈ ਬੰਦੇ ਦਾ?
ਹਾਂਜੀ।
ਕੀ ਨਾਮ ਉਹਨਾਂ ਦਾ ਜੀ?
ਇੱਕ ਵਿੱਕੀ ਸਨ of Jagir Ram ਤੇ ਖੁਦ ਇੱਕ ਰਿੱਕੀ ਸਨ of Jagir Ram, ਇੱਕ ਗੁਰਮੁਖ ਸਨ of Majha ਤੇ ਰਵੀ ਸਨ of Mir, ਇੱਕ ਸਨੀ ਸਨ of Mir ਤੇ ਜਗੀਰ ਖੁਦ ਆਪ। ਠੀਕ ਹੈ, ਤੇ ਦੋ ਤਿੰਨ ਬੰਦੇ ਅਣਪਛਾਤੇ ਸੀ ਜਿਹੜੇ ਮੇਰੀ ਪਛਾਣ 'ਚ ਨਹੀਂ ਆਏ ਕਾਲੀ।
ਬਿਆਨਾ ਕਦੋਂ ਹੋਇਆ ਸੀ ਤੇ ਕੀ ਟਾਈਮ ਪਿਆ ਸੀ, ਕੀ ਗੱਲ ਸੀ ਸਾਰੀ?
ਬਿਆਨਾ ਅੱਜ ਤੋਂ 2 ਸਾਲ ਤੋਂ ਉੱਪਰ ਹੋ ਗਏ ਆ। 2 ਸਾਲ ਦਾ ਬਿਆਨਾ ਸੀ, 3 ਮਹੀਨੇ ਬਿਆਨਾ ਨੰਗੇ ਨੂੰ ਹੋ ਗਏ ਆ। ਹੁਣ ਇਹਨਾਂ ਨੂੰ ਮੈਂ ਸੁਨੇਹੇ ਘੱਲਦਾ ਰਿਹਾ ਵੀ ਆ ਜਾਓ, ਰਜਿਸਟਰੀ ਕਰਾ ਲਓ, ਤੇ ਭਾਣੇ ਇਹ ਬੰਦੇ ਉੱਥੇ ਟਾਈਮ 'ਤੇ ਪਹੁੰਚੇ ਨਹੀਂ। ਮੁੜ ਕੇ ਬਿਆਨੇ ਦੇ ਵਿੱਚ ਹੀ ਸਾਡੀ ਜ਼ਮੀਨ ਨੂੰ ਕਬਜ਼ਾ ਕਰਨ ਨੂੰ ਫਿਰਦੇ ਸੀਗੇ।
ਥਾਣਾ ਕਿਹੜਾ ਪੈਂਦਾ ਤੁਹਾਨੂੰ, ਚੌਂਕੀ ਕਿਹੜੀ ਪੈਂਦੀ ਹੈ?
ਚੌਂਕੀ ਜਿਹੜੀ ਤੇ ਮੇਰੀ ਥਾਂ ਆ, ਉਹ ਹੈਗੀ ਆ ਗਰਾਇਆਂ ਦੇ ਵਿੱਚ, ਉਹਨੂੰ ਚੌਂਕੀ ਗਰਾਇਆ ਥਾਣਾ ਪੈਂਦਾ।
ਜੀ।
ਤੇ ਮੈਂ ਖੁਦ ਜਿਹੜਾ ਆ ਉਹ ਮੈਂ ਹੈਗਾ ਜਮਾਲਪੁਰ ਦੇ ਵਿੱਚ, ਇਹਨੂੰ ਚੌਂਕੀ ਫਗਵਾੜਾ ਥਾਣਾ ਪੈਂਦੀ, ਸਿਟੀ ਫਗਵਾੜਾ।
ਠੀਕ ਹੈ। ਹੁਣ ਤੁਹਾਡੀ ਮੰਗ ਕੀ ਹੈ ਜੀ?
ਹਾਂਜੀ, ਮੰਗ ਇਹੀ ਹੈ ਜੀ, ਆਹ ਦੇਖੋ ਮੇਰਾ ਹਾਲ, ਠੀਕ ਹੈ ਕਿ ਨਹੀਂ?
ਤੁਹਾਡੀ ਮੰਗ ਕੀ ਹੈ ਜੀ ਪ੍ਰਸ਼ਾਸਨ ਕੋਲ? ਜੀ।
ਬਸ ਵਾਰਦਾਤ ਕੀਤੀ ਆ, ਮਾਰ ਕੁੱਟ ਕੀਤੀ ਆ, ਸੜਕ ਦੇ ਉੱਪਰ ਲੰਮਾ ਪਾ ਪਾ ਮੈਨੂੰ ਕੁੱਟਿਆ, ਕਿਰਪਾਨਾਂ ਡਾਟਾ ਨਾਲ ਕੁੱਟਿਆ। ਬਸ ਮੈਨੂੰ ਇਹੀ ਆ ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ।
ਸਰ, ਮਾਮਲਾ ਇੱਦਾਂ, ਮੇਰੀ ਦੁਕਾਨ ਹੈ ਚਚਰਾੜੀ ਵਿੱਚ, ਜਮਾਲਪੁਰ ਦੇ ਅੱਡੇ ਦੇ ਵਿੱਚ ਪੈਂਦੀ ਹੈ ਜੀ। ਅਤੇ ਉੱਥੇ ਅਸੀਂ ਦੋਨੇ ਭਰਾ ਦੁਕਾਨ 'ਤੇ ਬੈਠੇ ਸੀਗੇ। ਇੱਕ ਗਿਆਨ ਚੰਦ ਹੈ ਜਿਹਦੇ ਕੋਲੋਂ ਮੈਂ ਉਹ ਦੁਕਾਨ ਮੁੱਲ ਖਰੀਦੀ ਹੈ, 10 ਲੱਖ ਰੁਪਈਆ ਉਹਨੂੰ ਬਿਆਨਾ ਦਿੱਤਾ ਹੋਇਆ ਹੈ। ਉਹ ਬੰਦੇ ਨੇ ਸਾਡੇ 'ਤੇ ਕੱਲ੍ਹ ਹਮਲਾ ਕੀਤਾ 12:30 ਵਜੇ ਦੇ ਕਰੀਬ। ਗੱਡੀ ਲੈ ਕੇ ਆਏ ਨੇ, ਨਾਲ ਉਹਦਾ ਭਤੀਜਾ ਸੀ ਪਵਨ ਕੁਮਾਰ, ਇੱਕ ਉਹਦਾ ਮੁੰਡਾ ਸੀ ਆਕੁਸ਼। ਉਹਦੇ ਭਤੀਜੇ ਨੇ ਪਿਸਟਲ ਲੈ ਕੇ ਸਾਡੇ 'ਤੇ ਗਾਲੀ ਗਲੋਚ ਕੀਤੀ ਅਤੇ ਸਾਨੂੰ ਪਿਸਟਲ ਦਿਖਾ ਕੇ ਧਮਕੀਆਂ ਦਿੰਦਾ ਸੀਗਾ। ਅਤੇ ਮੁੰਡੇ ਆਏ ਆ, ਸਾਡੇ 'ਤੇ ਹਮਲਾ ਕੀਤਾ ਉਹਨਾਂ ਨੇ, ਨਾਲ ਉਹਦੇ ਮੁੰਡੇ ਹੋਰ ਵੀ ਸੀਗੇ, 8-9 ਜਣੇ ਸੀਗੇ ਜੀ ਉਹ। ਅਤੇ ਸਾਡੇ ਸੱਟਾਂ ਮਾਰੀਆਂ ਜੀ। ਉਹ ਇੱਕ ਮੇਰਾ ਭਰਾ ਆ ਰਵੀ, ਉਹ ਵੀ ਨਾਲ ਸੀਗਾ ਜੀ। ਉਹਨਾਂ ਨੇ ਸੱਟਾਂ ਚੋਟਾਂ ਮਾਰੀਆਂ, ਅਸੀਂ ਭੱਜ ਕੇ ਜਾਨ ਬਚਾਈ ਹੈ ਜੀ ਉੱਥੋਂ। ਸਾਡੇ ਦੁਕਾਨ 'ਤੇ ਬਹੁਤ ਉਹਨਾਂ ਨੇ ਤੋੜ ਭੰਨ ਕੀਤੀ ਹੈ ਜੀ।
ਪਰ ਉਹ ਤੁਹਾਡੇ ਤੇ ਦੋਸ਼ ਲਗਾ ਰਿਹਾ ਕਿ ਉਹਨਾਂ ਨੇ ਆ ਕੇ ਹਮਲਾ ਕੀਤਾ ਹੋਇਆ, ਵੀ ਉਹ ਗੱਡੀ ਤੇ ਉਤਰੇ ਅਤੇ ਤੁਹਾਡੇ ਵੱਲੋਂ ਹਮਲਾ ਕੀਤਾ ਗਿਆ। ਇਹ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਗੱਡੀ ਸਾਡੀ ਸਰ ਕੋਈ ਨਹੀਂ ਉੱਥੇ ਹੈਗੀ, ਸਾਡੀ ਆਪਣੀ ਦੁਕਾਨ ਆ ਉਹ, ਵਿੱਕੀ ਨਾਂ ਦੀ ਦੁਕਾਨ ਹੈ ਮੇਰੀ ਉਹ, ਆਂਢ ਗੁਆਂਢ ਤੋਂ ਹੀ ਪਤਾ ਕਰ ਸਕਦੇ ਹਾਂ। ਅਸੀਂ ਉੱਥੇ ਦੁਕਾਨ 'ਤੇ ਬੈਠੇ ਹਾਂ ਜੀ, ਉਹ ਬੰਦੇ ਆਏ ਆ ਜੀ, ਉਹਨਾਂ ਦੀ ਗੱਡੀ ਉੱਥੇ ਖੜ੍ਹੀ ਆ, ਉਹਨਾਂ ਨੇ ਸਾਡੇ 'ਤੇ ਆ ਕੇ ਹਮਲਾ ਕੀਤਾ, ਕੈਮਰੇ DVR ਲਾ ਕੇ ਸਭ ਕੁਛ ਲੈ ਗਏ ਜੀ।